ਜੀ।
ਬ੍ਰਦਰ ਪਿੰਡ ਟਾਬਾ ਤੋਂ ਆ ਰਹੇ ਨੇ ਔਰ ਦੱਸ ਰਹੇ ਨੇ ਕਿ ਸੱਤ ਸਾਲ ਤੋਂ ਇਹ ਲਗਾਤਾਰ ਸ਼ਰਾਬ ਦਾ ਸੇਵਨ ਕਰਦੇ ਸੀ।
ਓਕੇ। ਓਕੇ। ਓਕੇ।
ਦੱਸ ਰਹੇ ਨੇ ਕਿ ਇਹਨਾਂ ਦੇ ਲੀਵਰ ਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਚੁੱਕੀ ਸੀ, ਪਰ ਤਿੰਨ ਹਫ਼ਤੇ ਤੋਂ ਲਗਾਤਾਰ ਮੀਟਿੰਗ ਨੂੰ ਅਟੈਂਡ ਕਰ ਰਹੇ ਨੇ।
ਜੀ। ਕਿੰਨੀ ਦੇਰ ਤੋਂ?
ਸੱਤ ਸਾਲ।
ਸੱਤ ਸਾਲ ਤੋਂ ਨਸ਼ਾ ਕਰ ਰਹੇ ਸੀ। ਕੀ ਨਸ਼ਾ ਕਰਦੇ ਸੀ?
ਸਾਰਾ ਕੁਝ, ਸਾਰਾ ਕੁਝ।
ਸਾਰਾ ਕੁਝ। ਕੀ ਕੀ ਕਰਦੇ ਸੀ? ਖੁੱਲ੍ਹ ਕੇ ਦੱਸੋ, ਸਾਰਾ ਨਸ਼ਾ ਕਿਸ ਚੀਜ਼ ਦਾ ਕਰਦੇ ਸੀਗੇ?
ਚਿੱਟੇ ਦਾ ਤੇ ਗੋਲੀਆਂ ਦਾ ਦਾ।
ਚਿੱਟੇ ਦਾ ਨਸ਼ਾ, ਗੋਲੀਆਂ ਦਾ ਨਸ਼ਾ ਔਰ ਦਾਰੂ ਦਾ ਨਸ਼ਾ। ਪਰਮੇਸ਼ਰ ਦੇ ਘਰ ਦੇ ਵਿੱਚ ਤਿੰਨ ਮਹੀਨੇ, ਕਿੰਨੇ ਤੋਂ?
ਤਿੰਨ ਹਫ਼ਤੇ ਤੋਂ।
ਤਿੰਨ ਹਫ਼ਤੇ ਤੋਂ ਪਰਮੇਸ਼ਰ ਦੇ ਘਰ ਦੇ ਵਿੱਚ ਆਏ ਨੇ ਔਰ ਕੀ ਹੋਇਆ? ਹਾਂਜੀ।
ਔਰ ਦੱਸ ਰਹੇ ਨੇ ਕਿ ਇੱਕ ਹਫ਼ਤੇ ਤੋਂ ਇਹ ਬਿਲਕੁਲ ਹੀ ਸਾਰੇ ਨਸ਼ੇ ਤੋਂ ਫ੍ਰੀ ਹੋ ਚੁੱਕੇ ਨੇ। ਹਾਲੇਲੂਇਆ।
ਤਾਰੀਫ ਕਰੋ ਜ਼ੋਰ ਸੇ, ਹਾਲੇਲੂਇਆ। ਮੈਂ ਕਿਹਾ ਵਿਸ਼ਵਾਸ ਕਰੋ, ਤੁਹਾਡੇ ਲਈ ਵੀ ਉਹ ਪਰਮੇਸ਼ਰ ਮੁਹੱਈਆ ਕਰਨ ਵਾਲਾ ਪਰਮੇਸ਼ਰ ਹੈ।